ਮੇਰਾ ਨਾਮ ਕਿਰਨਜੋਤ ਆ, ਸੱਤ ਨੰਬਰ ਸਕੀਮ 'ਚ ਰਹਿੰਦੀ ਆ। ਮੈਨੂੰ ਚਾਰ ਮਹੀਨੇ ਹੋ ਗਏ ਆਪਣੇ ਪੇਕੇ ਰਹਿੰਦੀ ਨੂੰ ਤੇ ਮੇਰੇ ਸ- ਜੇਠ ਤੇ ਮੇਰੀ ਸੱਸ ਆਏ ਸੀ ਤੇ ਨਾਲ ਮੇਰੀ ਜਠਾਣੀ ਸੀ। ਆ ਕੇ ਮੇਰੀ ਸੱਸ ਨੇ ਮੇਰੇ ਕੋਲ ਕੁੜੀ, ਮੈਨੂੰ ਕਹਿੰਦੀ ਕਿ ਤੂੰ ਚੱਲ। ਪਹਿਲਾਂ ਵੀ ਕਿਉਂਕਿ ਚਾਰ ਮਹੀਨੇ ਹੋ ਗਏ ਮੈਨੂੰ ਘਰੋਂ ਕੁੱਟ ਕੇ ਕੱਢ- ਕ- ਕੱਢਿਆ ਸੀ ਤੇ ਮੈਂ ਰਹਿਣ ਆਈ ਤੇ ਫਿਰ ਮਗਰ ਆ ਕੇ ਵੀ ਤਿੰਨ ਚਾਰ ਵਾਰੀ ਲੜੀ ਆ, ਮੇਰੇ ਬੜੇ ਝੂਠੇ ਸੱਚੇ ਨਾਮ ਲਾਏ। ਘਰ ਵਾਲਾ ਮੇਰੇ ਨਾਲ ਉੱਧਰ ਗੱਲ ਕਰਦਾ, ਉਹ ਮੇਰੇ ਨਾਲ ਲੜਿਆ ਨਹੀਂ ਸੀ। ਤੇ ਇਹਨਾਂ ਨੇ ਅੱਜ ਆ ਕੇ ਮੇਰੀ ਕੁੜੀ ਲੈ ਕੇ, ਮੇਰੀ ਸੱਸ ਕਹਿੰਦੀ ਚੱਲ ਠੀਕ ਆ, ਜਿੰਨਾ ਤੇਰਾ ਹੱਕ ਆ ਓਨਾ ਸਾਡਾ ਵੀ ਆ। ਮੈਂ ਕੁੜੀ ਫੜੀ ਆ, ਮੇਰੇ ਜੇਠ ਨੇ ਪਿੱਛੋਂ ਚਪੇੜ ਮਾਰੀ, ਕਹਿੰਦਾ ਤੇਰਾ ਤੇਰੀ ਜ਼ਿਆਦਾ ਵਾ, ਸਾਡੀ ਵੀ ਓਨੀ ਆ, ਅਸੀਂ ਅਸੀਂ ਖੜਨੀ ਖੜਨੀ ਆ। ਮੈਂ ਥੱਲੇ ਡਿੱਗ ਗਈ ਆ। ਮੰਮਾ ਆਏ ਆ ਮਗਰ ਤੇ ਮੰਮਾ ਵੀ ਉਹਨੂੰ ਕਹਿੰਦੇ ਕਹਿੰਦੇ ਆ ਕੀ ਆਹ ਹਰਕਤ ਹੋਈ, ਇਹਨੂੰ ਹੱਥ ਚੁੱਕਣ ਵਾਲੀ। ਦੋਨਾਂ ਨੇ ਫਿਰ ਵਾਪਸ ਚ ਫਿਰ ਮੇਰੀ ਸੱਸ ਵੀ ਪੈ ਗਈ। ਮੈਂ ਕੁੜੀ ਫੜੀ ਆ, ਕੁੜੀ ਖੋਹ ਕੇ ਮੈਂ ਬੈੱਡ ਤੇ ਬਿਠਾ ਕੇ ਤੇ ਬਸ ਫਿਰ ਬੜੀ ਘੋਲਾ ਘਾਲੀ, ਫਿਰ ਕੁਰਸੀ ਵੱਜੀ ਮੇਰੇ ਇੱਥੇ। ਮੰਮਾ ਨੂੰ ਵੀ ਬੜਾ ਕੁੱਟਿਆ ਉਹਨੇ, ਮੈਨੂੰ ਬੈੱਡ ਤੇ ਲੰਮੇ ਪਾ ਕੇ। ਤੇ ਕਰਨਪ੍ਰੀਤ ਸਿੰਘ ਆ।
ਜੇਠ ਦਾ ਕੀ ਨਾਮ?
ਇੱਕੋ ਜਾਣ ਲੱਗਾ ਇੱਕ ਇੱਕ- ਇੱਕੋ ਗੱਲ ਕਹਿੰਦਾ ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ, ਤੁਹਾਨੂੰ ਤੇ ਵੇਖ ਲਾਂਗਾ, ਕਹਿੰਦਾ ਤੇਰੇ ਭਰਾ ਨੂੰ ਵੀ। ਆਰ ਵੀ ਨਹੀਂ ਸੀ ਸਾਡੇ ਕੋਲ, ਕੋਈ ਸਾਧਨ ਵੀ ਨਹੀਂ ਸੀ। ਥੋੜੇ ਦਿਨ ਪਹਿਲਾਂ ਮੇਰੇ ਭਰਾ ਕਰਨਪ੍ਰੀਤ ਸਿੰਘ।
ਕੀ ਕੰਮ ਕਰਦਾ?
ਪੁਲਿਸ ਚ ਆ।
ਕਿਦੋਂ ਦੀ ਭਰਤੀ ਹੋਈ?
ਇਹ ਸ਼ਾਮੀ ਆਹੀ ਛੇ ਸੱਤ ਵਜੇ ਦੀ ਹੋਊਗੀ।
ਪੁਲਿਸ ਨੂੰ ਕੋਈ ਕਰਾਈ? ਹੁਣ ਆਇਆ ਕੋਈ ਅਧਿਕਾਰੀ, ਪੁਲਿਸ ਵਾਲਾ ਆਇਆ ਤੁਹਾਡੇ ਕੋਲ ਕੋਈ ਆਇਆ?
ਆਏ ਹੀ ਆਏ ਹੀ ਕਹਿੰਦੇ ਤੁਸੀਂ ਜਾ ਕੇ ਪਹਿਲਾਂ ਪੱਟੀ ਕਰਾਓ, ਬਾਕੀ ਗੱਲ ਬਾਅਦ ਚ ਹੋਏਗੀ। ਕੋਈ ਕੋਈ ਨਹੀਂ ਗੱਲ ਹੋਈ ਸਾਡੇ ਨਾਲ, ਕਿਸੇ ਦੀ ਨਹੀਂ ਹੋਈ।
ਹੁਣ ਸੱਟਾਂ ਕਿਹਦੇ ਕਿਹਦੇ ਲੱਗੀਆਂ?
ਮੇਰੇ ਹੀ ਲੱਗੀ ਹੈ ਜ਼ਿਆਦਾ, ਕਿਉਂਕਿ ਮੇਰੇ ਇਹਨੇ ਕੁਰਸੀ ਮਾਰੀ ਨਾ, ਮੈਨੂੰ ਇਹਨੇ ਬੈੱਡ ਤੇ ਲੰਮੇ ਪਾ ਕੇ ਕੁੱਟਿਆ। ਮੈਨੂੰ ਘਰੇ ਵੀ ਮੇਰੀ ਸੱਸ ਨੇ ਕੁੱਟਿਆ ਸੀ, ਨਾਲ ਮੇਰੀ ਨਨਾਣ ਨੇ।
ਇਹ ਕੌਣ ਆ? ਇਹ ਕੌਣ ਆ ਮੁੰਡਾ ਜਿਹਦੇ ਸੱਟਾਂ ਲੱਗੀਆਂ?
ਇਹ ਸਾਡਾ ਗਵਾਂਢੀ, ਇਹ ਤੇ ਛਡਾਣ ਆਇਆ ਮੈਨੂੰ, ਇਹਨੇ ਮੈਨੂੰ ਬੈੱਡ ਤੇ ਲੰਮੇ ਪਾਇਆ ਸੀ, ਇਹਨੇ ਛਡਾਇਆ ਤੇ ਇਹਨੂੰ ਫੜ ਲਿਆ, ਇਹਨੂੰ ਵੀ ਬਹੁਤ ਕੁੱਟਿਆ। ਇਹਨੂੰ ਫਿਰ ਸਾਰੇ ਸਾਰੇ ਲਾਗੋ ਲਾਗੋ ਕਲੋਨੀਆਂ ਵਾਲਿਆਂ ਨੇ ਛਡਾਇਆ ਆਣ ਕੇ ਸਾਰੇ।
ਕੁੱਟਦੇ ਕਿਉਂ ਆ, ਤੁਹਾਨੂੰ ਵਜ੍ਹਾ ਕੀ ਕੁੱਟਣ ਦੀ?
ਕੁੜੀ ਵਜ੍ਹਾ ਮੇਰੀ, ਇਹਦੇ ਕੋਈ ਬੱਚਾ ਨਹੀਂ ਹੈਗਾ, ਕੁੜੀ ਮੇਰੀ ਹੈ। ਕਹਿੰਦਾ ਕੁੜੀ ਜਿੰਨੀ ਤੇਰੀ ਓਨੀ ਸਾਡੀ ਵੀ।
ਹੱਥ
ਘਰ ਵਾਲਾ ਮੇਰਾ ਬਾਹਰ ਆ, ਉਹ ਵੀ ਨਹੀਂ ਹੁਣ, ਉਹਨੂੰ ਵੀ ਮੈਂ ਫੋਨ ਤੇ ਦੱਸਿਆ, ਉਹ ਅੱਗੋਂ ਮੈਨੂੰ ਹੀ ਬੋਲਣ ਲੱਗ ਗਿਆ ਉਲਟਾ। ਉਹ ਵੀ ਨਹੀਂ ਸੁਣਦਾ। ਉਹ ਉਹਨੂੰ ਇਹ ਝੂਠ ਦੱਸਦੇ, ਜੋ ਦੱਸਦੇ ਉਹਨੂੰ ਝੂਠ ਦੱਸਦੇ ਆ।
ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਆ, ਮੈਨੂੰ ਬਸ ਹੁਣ ਇਹਨਾਂ ਕੋਲ ਤਲਾਕ ਤੇ ਬਸ ਇਨਸਾਫ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ ਮੈਨੂੰ। ਮੇਰੇ ਭਰਾ ਨੂੰ ਜੇ ਕੁਛ ਵੀ ਹੋ ਗਿਆ ਤੇ ਜ਼ਿੰਮੇਵਾਰ ਕਰਨ ਹੋਏਗਾ।
ਹਾਂਜੀ, ਦੱਸ ਦਿਓ ਆਪਣਾ ਨਾਮ ਤੇ ਕੀ ਘਟਨਾ ਹੋਈ।
ਕੁਲਵਿੰਦਰ ਕੌਰ।
ਕੀ ਘਟਨਾ ਹੋਈ ਹੈ? ਕਿੱਥੋਂ ਰਹਿਣ ਵਾਲੇ ਹੋ?
ਸੱਤ ਨੰਬਰ ਸਕੀਮ 'ਚ ਭਾਜੀ ਰਹਿਣ ਵਾਲੇ। ਗੱਲ ਭਾਜੀ ਚਾਰ ਪੰਜ ਮਹੀਨੇ ਤੋਂ ਮੇਰੀ ਗੁੜੀਆ ਮੇਰੇ ਕੋਲ ਰਹਿਣ ਦੀ, ਗੁੜੀਆ ਲੈਣ ਆਂਦੇ ਇਹਦੀ ਗੁ- ਛੋਟੀ ਜਿਹੜੀ ਡੇਢ ਸਾਲ ਦੀ ਆ, ਇਹਨੂੰ ਨਹੀਂ ਘਰ ਰੱਖਦੇ। ਇਹ ਤੇ ਇਲਜ਼ਾਮ ਵੀ ਬਥੇਰੇ ਲਾਉਂਦੇ ਆ, ਪਹਿਲਾਂ ਵੀ ਝੂਠੇ ਸੱਚੇ ਬੜੇ ਇਹ ਤੇ ਇਲਜ਼ਾਮ ਲਾਏ ਆ। ਤੇ ਅੱਜ ਵੀ ਸ਼ਾਮੀ ਆਈ, ਇਹਦੀ ਸੱਸ ਆਈ ਆ, ਜੇਠ ਤੇ ਨਾਲ ਇਹਦੀ ਜਠਾਣੀ ਆਈ। ਤੇ ਮੈਂ ਵਾਸ਼ਰੂਮ ਹੀ, ਜਦੋਂ ਚਿਰ ਨੂੰ ਮੈਂ ਵਾਸ਼ਰੂਮ ਚੋਂ ਬਾਹਰ ਆਈ, ਇਹਨਾਂ ਨੇ ਇਹਦੇ ਵਾਲ ਵੂਲ ਖਿਲਾਰੇ ਸੀ ਤੇ ਇਹਨੂੰ ਇਹ ਥੱਲੇ ਸੀ ਤੇ ਜੇਠ ਇਹਦਾ ਇਹਦੇ ਵਾਲ ਪੁੱਟਣ ਡਿਆ ਸੀ। ਮੈਂ ਇਹਨੂੰ ਛਡਾਇਆ ਤੇ ਉਹ ਮੇਰੇ ਗਲ ਪੈ ਗਈ, ਇਹ ਦੋਵੇਂ ਜਾਣੇ ਮਾਂ ਪੁੱਤ।
ਜਿਹਦੇ 'ਚ ਮੈਂ ਵੀਡੀਓ ਬਣਾਈ ਇਹਨਾਂ ਦੀ, ਮੇਰੇ ਕੋਲ ਵੀਡੀਓ ਹੈਗੀ ਆ।
ਤੇ ਫੋਨ ਭਾਜੀ ਇਹਦੇ ਕੋਲ ਸੀਗਾ, ਉਹ ਵੀ ਤੋੜਤਾ।
ਤੇ ਇਹਨਾਂ ਨੇ ਫੋਨ ਤੋੜਤਾ, ਮੇਰੀ ਜਠਾਣੀ ਨੇ ਫੋਨ ਤੋੜਤਾ, ਮੇਰੇ ਜੇਠ ਨੇ ਵੀ ਚੁੱਕ ਚੁੱਕ ਥੱਲੇ ਮਾਰਿਆ, ਟੁੱਟ ਗਿਆ।
ਫੋਨ ਟੁੱਟ ਗਿਆ ਤੇ ਜਾਂਦਾ ਉਹ ਫਿਰ ਸਾਡੇ ਗਵਾਂਢੀ ਨੇ ਆਵਾਜ਼ ਸੁਣੀ, ਉਹ ਸਾਨੂੰ ਛਡਾਉਣ ਆਇਆ, ਇਹਨੇ ਉਹਨੂੰ ਵੀ ਕੁੱਟਿਆ।
ਫੋਨ ਮੇਰੇ ਕੋਲ ਆ ਹੈਗਾ।
ਬੇਟਾ ਮੇਰਾ ਘਰ ਨਹੀਂ ਸੀ, ਪਰ ਇਹਨੇ ਬੜੀਆਂ ਧਮਕੀਆਂ ਦਿੱਤੀਆਂ, ਕਹਿੰਦਾ ਮੇਰਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ, ਮੈਂ ਮੁਲਾਜ਼ਮ ਆ, ਕਹਿੰਦਾ ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ।
ਬਹੁਤ ਗਲਤ ਬੋਲਦੇ।
ਬੜਾ ਗੰਦ ਬੋਲਿਆ ਅੱਗੋਂ, ਨਾਲ ਮੇਰੇ ਬੇਟੇ ਨੂੰ ਵੀ ਧਮਕੀ ਦਿੱਤੀ ਹੈ।
ਕਿਹੜੇ ਡਿਪਾਰਟਮੈਂਟ
ਆਈਪੀਐਸ ਦਫ਼ਤਰ ਅਹ, ਦਿਲਪ੍ਰੀਤ ਦੇ ਨਾਲ ਆ ਜੀ,
ਪੰਜਾਬ ਪੁਲਿਸ?
ਹਾਂਜੀ, ਗਨਮੈਨ।
ਚ- ਪੰਜਾਬ ਪੁਲਿਸ ਚ। ਪਹਿਲੋਂ ਕਹਿੰਦਾ ਹੁੰਦਾ ਸੀ ਕਿ ਮੈਂ ਆਈਜੀ ਨਾਲ ਲੱਗਾ ਵਾਂ ਤੇ ਮੈਂ ਤੁਹਾਡਾ ਕੁੱਖ ਨਹੀਂ ਰਹਿਣ ਦੇਣਾ। ਹੁਣ ਇਹ ਦਿਲਪ੍ਰੀਤ ਨਾਲ ਆ। ਹੁਣ ਵੀ ਧਮਕੀਆਂ ਉਹੀ ਦਿੰਦਾ ਵਾ ਸਾਨੂੰ। ਇੱਥੇ ਵੀ ਆਣ ਕੇ ਇਹਨੇ ਫੇਰ ਧੱਕਾ ਮਾਰਿਆ ਉਹਨੂੰ, ਮੇਰੇ ਬੇਟੇ ਨੂੰ।
ਇੱਥੇ ਵੀ ਹਸਪੀਟਲ ਵੀ ਮੇਰੇ ਭਰਾ ਦੇ ਵੀ ਪਿਆ, ਗੁਆਂਢੀ ਦੇ ਵੀ ਪਿਆ ਹਸਪੀਟਲ, ਬਾਹਰ ਵੀਡੀਓ ਬਣੀ ਹੋਈ, ਉੱਥੇ ਵੀ ਉੱਡ ਉੱਡ ਪੈਣ ਡਿਆ ਸੀ।
ਮੰਗ ਭਾਜੀ ਇਹੀ ਮੈਂ ਕਰਦੀ ਆ ਕਿ ਮੇਰੀ ਅ- ਮੇਰੇ ਸਿਰ ਤੇ ਆਦਮੀ ਹੈ ਨਹੀਂ ਆ, ਮੈਂ ਬੜੀ ਮੁਸ਼ਕਲ ਬੱਚੇ ਪਾਲੇ ਆ, ਟਿਫਨਾਂ ਦਾ ਮੈਂ ਕੰਮ ਕਰਦੀ ਆ, ਤੇ ਮੈਨੂੰ ਗਲਤ ਮਲਤ ਇਲਜ਼ਾਮ ਮੇਰੇ ਤੇ ਵੀ ਲਾਉਂਦੇ ਆ ਤੇ ਮੇਰੀ ਗੁੜੀਆ ਤੇ ਵੀ ਲਾਉਂਦੇ ਆ। ਤੇ ਬਸ ਮੰਗ ਇਹੀ ਆ ਭਾਜੀ ਕਿ ਜੇ ਇਹ ਮੁਲਾਜ਼ਮ ਆ ਤੇ ਆਮ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ? ਜੇ ਇਹ ਮੁਲਾਜ਼ਮ ਆ ਤੇ ਸਾਡੀ ਵੀ ਤੇ ਕੋਈ ਜ਼ਿੰਦਗੀ ਹੈ ਨਾ, ਇਹ ਥੋੜੀ ਕਿ ਸਾਡੀ ਕੋਈ ਇੱਜ਼ਤ ਨਹੀਂ, ਰਿਸਪੈਕਟ ਨਹੀਂ ਆ। ਸਾਨੂੰ ਇਨਸਾਫ ਦਿੱਤਾ ਜਾਵੇ ਇਹੋ ਜਿਹੇ ਗੰਦਿਆਂ ਬੰਦਿਆਂ ਕੋਲੋਂ, ਕਿਉਂਕਿ ਇਹਦੀ ਮਾਂ ਦੇ ਵੀ ਇੰਨੇ ਡਰਾਮੇ ਆ, ਤੀਜੇ ਕੁ ਦਿਨ ਉਹਨੂੰ ਕਦੀ ਪੈਰਾਲਾਈਜ਼ ਹੋ ਜਾਂਦਾ, ਕਦੀ ਕੁਛ। ਕਹਿੰਦੀ ਜੋ ਕੁਛ ਹੁੰਦਾ ਤੇਰੀ ਕੁੜੀ ਦੀ ਵਜ੍ਹਾ ਨਾਲ ਹੁੰਦਾ।
ਭਾਜੀ, ਅਸੀਂ ਇਹਨਾਂ ਦੇ ਗਵਾਂਢੀ, ਸਾਨੂੰ ਪਤਾ ਰੋਜ਼ ਹੀ ਆਣ ਕੇ ਧਮਕੀ।
ਗੱਲਬਾਤ ਹੋਈ
ਭਾਈ, ਮੇਰਾ ਨਾਂ ਕ੍ਰਿਸ਼ਨ ਕਨ੍ਹਈਆ ਤੇ ਭਾਜੀ ਇਹ ਸਾਹਮਣੇ ਮੈਂ ਨਾ ਅੰਦਰ ਮੈਂ ਪੂਜਾ ਕਰਨ ਡਿਆ ਹਨੂੰਮਾਨ ਨਾਲ, ਮੈਂ ਇਹ ਪੂਜਾ ਕਰਦਾ ਪਿਆ ਹਾਂ ਤੇ ਇਹ ਸੱਤ ਨੰਬਰ ਸਕੀਮ, ਸੋਲਾਂ ਨੰਬਰ ਬਲੋਕ, ਮੇਰਾ ਪੰਜ ਨੰਬਰ ਫਲੈਟ ਆ। ਤੇ ਮੈਂ ਹਨੂੰਮਾਨ ਨਾਲ ਪੂਜਾ ਕਰਨ ਡਿਆ, ਮੈਂ ਮੈਂ ਬਾਹਰ ਖੜਖੜ ਜਿਹੀ ਹੋਣੀ, ਮੈਂ ਭਾਈ ਕੋਲ ਦਰਵਾਜ਼ਾ ਬਾਰ ਬਾਰ ਖੜਕਾਈ ਜਾਣ ਡਿਆ। ਜਦੋਂ ਵੇਖਿਆ ਬਾਹਰ ਆਪਸ ਚ ਲੜਾਈ ਕਰਦੇ ਸੀ ਤੇ ਮੈਂ ਮੈਂ ਭਾਈ ਨੂੰ ਕਿਹਾ, ਮੈਂ ਭਾਈ ਪੁਲਿਸ ਵਾਲਾ ਪੁਲਿਸ ਵਾਲਾ ਦਾਰੂ ਪੀਤੀ ਸੀ ਉਹਨੇ, ਉਹਨੂੰ ਮੈਂ ਪਿੱਛੇ ਕੀਤਾ ਹੀ ਆ, ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ। ਮੈਂ ਮੈਂ ਬਿਲਕੁਲ ਮੈਂ ਦਾਰੂ ਵਾਲੇ ਬੰਦੇ ਲਾਗੇ ਵੱਜ ਨਹੀਂ ਸਕਦਾ ਕਿ ਮੈਂ ਪੂਜਾ ਪਾਠ ਕਰਦਾ, ਹਨੂੰਮਾਨ ਦੀ ਪੂਜਾ ਕਰਦਾ। ਉਹਨੇ ਫਿਰ ਮੈਨੂੰ ਜਦੋਂ ਕੁੱਟਣਾ ਸ਼ੁਰੂ ਕਰ, ਮੈਂ ਕੁਛ ਨਹੀਂ ਕਰਦਾ, ਬਾਅਦ 'ਚੋਂ ਮੈਂ ਜੰਗਲੇ ਵਿੱਚ ਮੇਰਾ ਧੋਣ ਫਸਾ ਗਿਆ, ਉੱਥੋਂ ਮੈਂ ਅ, ਆਪਣੇ ਬੂਟ ਮਾਰੇ ਤੇ ਵਿੱਚ ਪਸੀਨੇ ਟੁੱਟ ਗਈਆਂ ਮੇਰੀਆਂ। ਮੈਂ ਸਾਹ ਲਿੱਤਾ ਯਾਰ ਨੇ ਪਾਣੀ।
ਜਦੋਂ ਦੀ ਘਟਨਾ?
ਇਹ ਭਾਈ ਘੰਟਾ ਕੁ ਹੋ ਹੀ ਗਿਆ ਵਾ।
ਉਹ ਉਹਨਾਂ ਨੇ ਕੁੱਟਿਆ, ਲੇਡੀ ਵੀ ਕੁੱਟਿਆ?
ਹਾਂ, ਉਹਨਾਂ ਨੂੰ ਵੀ ਕੁੱਟਿਆ, ਉਹਨਾਂ ਦਾ ਵਿਚਾਰੀ ਦਾ ਕੋਈ ਉਹਦੀ ਅ, ਛੋਟੀ ਭਣੇਵੀਂ ਭਣੇਵੀਂ ਲੱਗਦੀ ਹੈ, ਉਹਦੇ ਇੱਥੋਂ ਸਾਰਾ ਪਾੜੇ ਦਾ, ਉਹਨੇ ਮੱਥਾ ਪਾੜੇ ਦਾ ਉੱਥੋਂ। ਦੀਦੀ ਨੂੰ ਦੀਦੀ ਨੂੰ ਚੰਗਾ ਮਾਰ ਠੁੱਡ ਫੇਰੇ ਦਾ ਉਹਨਾਂ ਦੇ ਵੀ ਬੂਟਾਂ ਨਾਲ। ਪੁਲਿਸ ਵਾਲੇ ਬੂਟ ਜਿਹੜੇ ਪਤਾ ਤੁਹਾਡੇ ਕਿੰਨੇ ਹੈਵੀ ਹੁੰਦੇ ਆ, ਉਹਨੇ ਚੰਗਾ ਮਾਰਿਆ ਉਹਨਾਂ ਨੇ। ਬੈੱਡ ਤੇ ਚੁੱਕ ਚੁੱਕ ਕੇ ਮਾਰਨ ਡੇ ਸੀ। ਮੈਂ ਮੈਂ ਤੇ ਬਾਹਰ ਰਹਿ ਕੇ ਬਾਅਦ 'ਚ ਮੈਨੂੰ ਕਿੰਨੇ ਕਿੰਨੇ ਜਾਣੇ ਕਰਿਓ, ਅੱਠ ਨੌ ਜਣਿਆਂ ਨੇ ਫੜ ਕੇ ਉਹਨਾਂ ਨੇ ਮੈਨੂੰ ਫੇਰ ਛਡਾਇਆ ਤੇ ਮੈਨੂੰ ਕੋਠੇ ਉੱਪਰ ਉੱਪਰ ਭਜਾ ਦਿੱਤਾ ਉਹਨਾਂ ਨੇ।